Bharat News ਤੇ ਤੁਹਾਡਾ ਬਹੁਤ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮਦਰਸਾ ਉਮਰੇ ਫਾਰੂਕ, ਸ਼ਹਿਰ ਅਹਿਮਦਗੜ੍ਹ, ਜ਼ਿਲ੍ਹਾ ਮਾਲੇਰਕੋਟਲਾ ਦੇ ਵਿੱਚ। ਅੱਜ ਇੱਥੇ ਮਦਰਸੇ ਦੇ ਵਿੱਚ ਸਹਾਰਾ ਸੁਸਾਇਟੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਅਸੀਂ ਦੇਖਦੇ ਹਾਂ ਇਸ ਉਪਰਾਲੇ ਦੇ ਵਿੱਚ ਸ- ਸਾਰੀਆਂ ਕਲਾਸਿਸ ਦੇ ਬੱਚੇ ਇੱਕ COMPETITIVE EXAM ਦੇ ਰਹੇ ਨੇ, ਜੋ ਕਿ ਇਸ ਐਸੋਸੀਏਸ਼ਨ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਸੋ ਅਸੀਂ ਇਸ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਤੋਂ ਇਸ ਟੈਸਟ ਬਾਰੇ ਜਾਣਾਂਗੇ ਔਰ ਦੇਖਦੇ ਹਾਂ ਕਿ ਜੋ ਇਹ ਟੈਸਟ ਆ, ਬੱਚਿਆਂ ਨੂੰ ਇਹਦਾ ਕੀ ਬੈਨੀਫਿਟ ਮਿਲਦਾ ਹੈ। ਆਓ ਅਸੀਂ ਗੱਲ ਕਰਾਂਗੇ ਮਾਸਟਰ ਜਿਸ਼ਾਨ ਹੈਦਰ ਜੀ ਦੇ ਨਾਲ।
ਸਭ ਤੋਂ ਪਹਿਲਾਂ ਤਾਂ ਮੈਂ ਅ, ਭਾਰਤ ਟੀਵੀ ਨਿਊਜ਼ ਟੀਵੀ ਦੇ ਨਾਲ ਜੁੜਨ ਵਾਲੇ ਦਰਸ਼ਕਾਂ ਨੂੰ ਅਸਲਾਮ ਅਲੈਕੁਮ ਆਖਦਾ ਔਰ ਜੀ ਆਇਆਂ ਨੂੰ ਆਖਦਾ, ਔਰ ਭਾਰਤ ਟੀਵੀ ਨਿਊਜ਼ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਕਵਰੇਜ ਲਈ ਇੱਥੇ ਪਹੁੰਚੇ ਨੇ। ਸਹਾਰਾ ਵੈਲਫੇਅਰ ਐਸੋਸੀਏਸ਼ਨ ਸਰ ਇੱਕ ਸਾਲ ਪਹਿਲਾਂ ਆਰਗੇਨਾਈਜੇਸ਼ਨ ਰਜਿਸਟਰ ਹੋਈ ਸੀ। ਇਹਦਾ ਇੱਕ ਹੀ ਮਕਸਦ ਸੀ ਕਿ ਐਜੂਕੇਸ਼ਨ ਨੂੰ ਟਾਰਗੇਟ ਕੀਤਾ ਜਾਵੇ, ਬੱਚਿਆਂ ਨੂੰ ਐਜੂਕੇਸ਼ਨ 'ਚ ਵੱਧ ਤੋਂ ਵੱਧ ਕੰਮ ਕਰਵਾਇਆ ਜਾਵੇ, ਕਿਉਂਕਿ ਮੈਨੂੰ ਲੱਗਦਾ ਕਿ ਸਮਾਜ ਦੀਆਂ ਸਾਰੀਆਂ ਬੁਰਾਈਆਂ ਨੂੰ ਅਗਰ ਖਤਮ ਕਰਨਾ ਤਾਂ ਸਿਰਫ ਇੱਕ ਹੀ ਟੂਲ ਕਾਫੀ ਹੈ। ਤੁਸੀਂ ਐਜੂਕੇਸ਼ਨ ਤੇ ਕੰਮ ਕਰੋ, ਤਕਰੀਬਨ ਹਰੇਕ ਸਮਾਜ ਦੀ ਬੁਰਾਈ ਨੂੰ ਤੁਸੀਂ ਸਿੱਖਿਆ ਦੇ ਨਾਲ ਖਤਮ ਕਰ ਸਕਦੇ ਹੋ।
ਇਹ ਜਿਹੜਾ ਟੈਸਟ ਕਰਾਇਆ ਗਿਆ ਸਰ, ਇਹ ਕਿਹੜੀਆਂ ਕਲਾਸਿਸ ਦੇ ਬੱਚੇ ਨੇ ਜਿਹੜੇ ਉਹ ਟੈਸਟ ਦੇ ਰਹੇ ਨੇ?
ਸਰ, ਜਿਵੇਂ ਤੁਹਾਨੂੰ ਦੱਸਿਆ ਕਿ ਸਾਡੀ ਸੰਸਥਾ ਦਾ ਜਿਹੜਾ ਫੰਡਾਮੈਂਟਲ ਪ੍ਰਿੰਸੀਪਲ ਸੀਗਾ, ਉਹ ਇਹੀ ਸੀ ਵੀ ਅਸੀਂ ਐਜੂਕੇਸ਼ਨ ਤੇ ਕੰਮ ਕਰਨਾ। ਅਸੀਂ ਇੱਕ ਨੱਬੇ ਮਾਰਕਸ ਦਾ ਆਬਜੈਕਟਿਵ ਟਾਈਪ COMPETITIVE EXAM ਕਰਵਾਇਆ ਔਰ ਇਹਦਾ ਇੱਕ ਹੀ ਮਕਸਦ ਆ ਪੇਪਰ ਦਾ ਕਿ ਬੱਚਿਆਂ ਨੂੰ ਜਿਹੜੇ ਸਟੇਟ ਸਿਵਲ ਸਰਵਿਸਿਜ਼ ਦੇ ਪੇਪਰ ਨੇ ਜਾਂ ਸੈਂਟਰਲ ਸਿਵਲ ਸਰਵਿਸਿਜ਼ ਦੇ ਪੇਪਰ ਨੇ ਜਾਂ ਪੰਜਾਬ ਗਵਰਨਮੈਂਟ ਜੋ ਵੀ ਪੇਪਰ ਕਰਵਾਉਂਦੀ ਹੈ, ਉਹਦੇ ਲਈ ਬੱਚਿਆਂ ਨੂੰ ਇੱਕ ਪੈਟਰਨ, ਇੱਕ ਨਮੂਨਾ, ਇੱਕ ਮਾਡਲ ਮਿਲ ਸਕੇ। ਇਹ ਨੱਬੇ ਮਾਰਕਸ ਦਾ ਪੇਪਰ ਹੈ। ਇਹਦੇ ਵਿੱਚ ਅਸੀਂ social science, science, maths, reasoning, language, current affair ਵਰਗੇ ਵਿਸ਼ਿਆਂ ਨੂੰ ਸ਼ਾਮਿਲ ਕੀਤਾ ਤਾਂ ਕਿ ਬੱਚਿਆਂ ਨੂੰ ਉਹਨਾਂ ਪੇਪਰਾਂ ਦਾ ਇੱਕ ਮਾਡਲ ਤੇ ਨਮੂਨਾ ਮਿਲ ਸਕੇ ਔਰ ਫ੍ਰੀ ਆਫ ਕਾਸਟ ਇਸ ਬੱਚੇ ਦੇ ਵਿੱਚ ਫ੍ਰੀ ਆਫ ਕਾਸਟ ਬੱਚੇ ਇਸ ਪੇਪਰ ਦੇ ਵਿੱਚ ਬੈਠ ਕੇ ਇਸ ਪੇਪਰ ਤੋਂ ਕੁਝ ਸਿੱਖ ਸਕਣ।
ਜਿਹੜੇ ਬੱਚੇ ਪਹਿਲੀਆਂ ਪੋਜੀਸ਼ਨਾਂ ਲੈਣਗੇ, ਫਸਟ, ਸੈਕਿੰਡ, ਥਰਡ ਆਉਣਗੇ, ਕੀ ਉਹਨਾਂ ਦੇ ਲਈ ਤੁਸੀਂ ਕੁਝ ਵਿਸ਼ੇਸ਼ ਬੱਚਿਆਂ ਨੂੰ ਐਪਰੀਸੀਏਸ਼ਨ ਦੇ ਲਈ ਕੋਈ ਪ੍ਰੋਗਰਾਮ, ਮਤਲਬ ਕੋਈ ਪਲੈਨਿੰਗ ਕੀਤੀ ਹੈ?
ਜੀ ਸਰ, ਕੈਸ਼ ਪ੍ਰਾਈਜ਼ਸ ਵੀ ਨੇ, ਟਰੋਫੀਜ਼ ਵੀ ਨੇ, ਮੈਡਲਸ ਵੀ ਨੇ। ਅਸੀਂ ਤਿੰਨ ਪ੍ਰਾਈਜ਼ ਕੈਸ਼ ਰੱਖੇ ਨੇ, ਇਕੱਤੀ ਸੌ, ਇੱਕੀ ਸੌ, ਗਿਆਰਾਂ ਸੌ, ਔਰ ਪੰਜ ਟਰੋਫੀਜ਼। ਪਹਿਲੀਆਂ ਪੰਜ ਪੋਜੀਸ਼ਨਾਂ ਜਿਹੜੇ ਵੀ ਬੱਚਿਆਂ ਦੀਆਂ ਆਉਣਗੀਆਂ, ਉਹਨਾਂ ਨੂੰ ਪੰਜ ਟਰੋਫੀਜ਼ ਮਿਲਣਗੀਆਂ ਔਰ ਹਰੇਕ ਪਾਰਟੀਸਪੈਂਟ ਨੂੰ, ਚਾਹੇ ਉਹ ਬੱਚੇ ਦੀ ਲਾਸਟ ਪੋਜੀਸ਼ਨ ਕਿਉਂ ਨਾ ਹੋਵੇ, ਉਹਨੂੰ ਪਾਰਟੀਸਪੇਸ਼ਨ ਸਰਟੀਫਿਕੇਟ ਔਰ ਮੈਡਲ ਦਿੱਤਾ ਜਾਊ ਸੰਸਥਾ ਦੀ ਤਰਫ ਤੋਂ।
ਸਪੋਜ਼ that ਜੇ ਦੋ ਬੱਚੇ ਭਿੜ ਜਾਂਦੇ ਨੇ, ਮੰਨ ਲਓ ਫਸਟ, ਸੈਕਿੰਡ ਜਾਂ ਥਰਡ ਦੀ ਜੇ ਅਸੀਂ ਗੱਲ ਕਰਦੇ ਹਾਂ, ਦੋ ਜਾਂ ਦੋ ਤੋਂ ਵੱਧ ਬੱਚੇ ਫਸਟ ਆ ਜਾਂਦੇ ਨੇ, ਸੈਕਿੰਡ ਆ ਜਾਂਦੇ ਨੇ ਜਾਂ ਥਰਡ ਆ ਜਾਂਦੇ ਨੇ, ਉਹਨਾਂ ਦੇ ਲਈ ਫਿਰ ਤੁਸੀਂ ਕਿ ਕਿਸ ਬੱਚੇ ਨੂੰ ਪ੍ਰਾਈਜ਼ ਦਿਓਗੇ?
ਸਰ, ਉਹਦੇ ਲਈ ਦੋ ਪੈਰਾਮੀਟਰ ਤੈਅ ਕੀਤੇ ਨੇ। ਪਹਿਲਾ ਪੈਰਾਮੀਟਰ ਤਾਂ ਇਹ ਆ, ਅਗਰ ਇਕੁਅਲ ਸਕੋਰ ਆ ਜਾਂਦਾ ਦੋ ਬੱਚਿਆਂ ਦਾ, ਸੇਮ ਪੋਜੀਸ਼ਨ ਦੇ ਲਈ ਜਿਹੜੇ ਬੱਚੇ ਲੜ ਰਹੇ ਨੇ ਉਹਨਾਂ ਦਾ ਇਕੁਅਲ ਸਕੋਰ ਆ ਗਿਆ, ਤਾਂ ਅਸੀਂ ਦੇਖਾਂਗੇ ਵੀ ਉਹਨਾਂ ਚੋਂ ਦੋਨਾਂ ਦੇ ਵਿੱਚੋਂ ਆਯੂ ਕਿਹਦੀ ਘੱਟ ਹੈ। ਜਿਹਦੀ ਉਮਰ ਘੱਟ ਆ, ਉਹਨੂੰ ਦੇਵਾਂਗੇ। ਅਗਰ ਉਮਰ ਵੀ ਸੇਮ ਆ ਜਾਂਦੀ ਹੈ, ਤਾਂ ਸੈਕੰਡ ਪੈਰਾਮੀਟਰ ਸਾਡੇ ਕੋਲ ਇਹ ਹੈ ਕਿ ਸਾਡੀ ਸੰਸਥਾ ਕੋਲ ਪਹਿਲਾਂ ਰਜਿਸਟ੍ਰੇਸ਼ਨ ਕਿਹਨੇ ਕਰਵਾਈ ਹੈ ਪੇਪਰ ਦੇ ਲਈ। ਇਹ ਦੋ ਪੈਰਾਮੀਟਰ ਨੇ ਜੀ ਸਿਲੈਕਟ ਕਰਨ ਦੇ ਲਈ।
Thank you ਜੀ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।